ਤੁਹਾਨੂੰ ਦੇਸੀ ਘੇ ਐਵਰੀਡੇ ਦਾ, ਵੇਰਕਾ ਦਾ ਵੀ ਦੇਸੀ ਘੇ ਵੀ ਮਿਲ ਜਾਣੇ ਆ। ਦੇਖੋ ਲੱਗੇ ਹੋਏ ਦੇਸੀ ਘੇ, ਅਮੂਲ ਦਾ ਵੀ ਲੱਗਾ ਹੋਇਆ, ਐਵਰੀਡੇ ਦਾ ਵੀ ਆ, ਸ਼ਾਹੀ ਘੇ। ਇੱਧਰ ਵੀ ਘੇ ਮਿਲ ਜੂਗੇ ਤੁਹਾਨੂੰ। ਤੇ ਇੱਧਰ ਜਿਹੜੇ ਆ ਡਾਲਡਾ ਬਨਸਪਤੀ ਆ, ਇਹ ਹੈਗਾ ਆ 200 ਰੁਪਏ ਬਾਹਰ ਤੇ ਇੱਥੇ ਹੈਗਾ 147 ਰੁਪਏ। ਤੇ ਜਿਹੜਾ ਆਹ ਆ ਗਗਨ ਦਾ ਆ, ਇਹ 200 ਰੁਪਏ ਬਾਹਰ, 148 ਰੁਪਏ। ਹਾਂ, ਤੇ ਇੱਧਰ ਰੱਥ ਵੀ ਆ ਜਾਂਦਾ, ਰੱਥ ਵੀ ਮਿਲ ਜੂਗਾ ਤੁਹਾਨੂੰ। ਹਰ ਇੱਕ ਤਰ੍ਹਾਂ ਦੇ ਘੇ ਲੱਗੇ ਹੋਏ ਆ। ਤੇ ਆਹ ਲੱਗਾ ਹੋਇਆ 720 ਦਾ 1 ਲੀਟਰ। ਆਹ ਤੁਹਾਨੂੰ ਖਜੂਰਾਂ ਵਗੈਰਾ ਵੀ ਮਿਲ ਜੂਗੀਆਂ। ਖਜੂਰਾਂ ਵੀ ਹਰ ਇੱਕ ਤਰ੍ਹਾਂ ਖਜੂਰਾਂ ਲੱਗੀਆਂ ਹਜੇ, ਪਰ ਮਤਲਬ ਕਿ ਲਾਉਂਦੇ ਪਏ ਆ, ਰੇਟ ਲੱਗਦੇ ਪਏ ਇੱਥੇ ਵੀ। ਤੇ ਖਜੂਰਾਂ ਵੀ ਮਿਲ ਜੂਗੀਆਂ। ਥੱਲੇ ਕੀ ਆ ਆਹ ਵਾਲੇ, ਆਹ ਸਮਾਨ ਕੀ ਆ? ਇਹਨਾਂ ਨੂੰ ਕੀ ਕਹਿੰਦੇ ਆ ਆਹ ਵਾਲੀਆਂ? ਐਪਰੀਕੋਟ।
ਖਾਧੇ ਤਾਂ ਹੈਗੇ ਆ।
ਐਪਰੀਕੋਟ, ਹਾਂ, ਐਪਰੀਕੋਟ, ਐਪਰੀਕੋਟ 'ਚ ਆ ਜਾਂਦਾ।
ਖਾਧੇ ਤਾਂ ਹੈਗੇ ਆ। ਇਹਦੇ 'ਚ ਹੁੰਦੀ ਆ।
ਅਪ ਲਾਈਟ ਇੰਡੀਆ ਗੇਟ ਦਾ ਓਇਲ ਵੀ ਮਿਲ ਜੂਗਾ ਦੇਖੋ। ਤੇ ਪ੍ਰਾਈਜ਼ ਜੇ ਬਾਹਰ ਹੈਗਾ ਆ ਇਹਦਾ 730 ਰੁਪਏ ਤੇ ਇੱਥੇ 540 ਰੁਪਏ ਆ। ਤੇ ਕਿੰਨਾ? 3 ਲੀਟਰ ਦੀਆਂ, 3 ਲੀਟਰ ਦੀਆਂ ਇਹ ਲੱਗੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਹਾਂ ਸਮਾਰਟ ਬਾਜ਼ਾਰ, ਰਿਲਾਇੰਸ ਸਮਾਰਟ ਬਾਜ਼ਾਰ। ਉੱਥੇ ਸਾਰੇ ਪ੍ਰਾਈਸ ਦੱਸਾਂਗੇ, ਵੀਡੀਓ ਨਾਲ ਬਣੇ ਰਹੀਓ। ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਤੁਹਾਨੂੰ ਸਾਰਾ ਦਿਖਾਉਣੇ ਆ ਸਮਾਰਟ ਬਾਜ਼ਾਰ ਦਾ ਕਿੰਨਾ ਕੁ ਪ੍ਰਾਈਸ ਆ, ਕੀ ਨਹੀਂ ਹੈਗਾ, ਤੇ ਦੱਸਾਂਗੇ, ਵੀਡੀਓ ਨਾਲ ਬਣੇ ਰਹੀਓ ਜੀ। ਇੱਧਰ ਸਮਾਰਟ ਪ੍ਰਾਈਸ 99 ਰੁਪਏ 'ਚ ਬੀਕਾਨੇਰੀ ਖੱਟਾ ਮਿੱਠਾ ਭੁਜੀਆ 99 ਰੁਪਏ 'ਚ ਲੱਗਾ ਆ। ਇੱਧਰ ਬਾਈ ਇੱਕ ਗੈਟ ਇੱਕ ਫ੍ਰੀ ਲੱਗਾ ਆ ਜੀ, ਬਾਈ ਇੱਕ ਗੈਟ ਇੱਕ ਫ੍ਰੀ 'ਚ। ਤੇ ਇੱਧਰ ਵੀ ਭੁਜੀਏ ਸਾਰੇ ਬਾਈ ਇੱਕ ਗੈਟ ਇੱਕ ਫ੍ਰੀ 'ਚ ਲੱਗੇ ਹੋਏ ਆ ਲੋ ਜੀ। ਤੇ ਇੱਧਰ ਵੀ ਬੀਕਾਨੇਰੀ ਭੁਜੀਆ ਬਾਈ ਇੱਕ ਗੈਟ ਇੱਕ ਫ੍ਰੀ, ਬਾਈ ਇੱਕ ਲੈਂਦੇ ਆ 33 ਰੁਪਏ, ਉਹੀ ਹਾਫ ਆ ਪ੍ਰਾਈਸ ਹੈ। ਇੱਥੇ ਵੀ ਉਹੀ ਸਿਸਟਮ ਆ, ਇੱਕ ਇੱਕ ਲੈਂਦੇ 33 ਰੁਪਏ 'ਚ ਤੇ ਜੇ ਦੋ ਲੈਂਦੇ ਤੇ 66 ਰੁਪਏ 'ਚ ਤੇ 150 ਗ੍ਰਾਮ ਦੇ ਪੈਕਟ। ਇੱਧਰ ਵੀ ਬਾਈ ਇੱਕ ਗੈਟ ਇੱਕ ਫ੍ਰੀ 60 ਰੁਪਏ 'ਚ, ਜੇ ਇੱਕ ਲੈਂਦੇ ਆ ਤਾਂ ਤੁਹਾਨੂੰ 30 ਰੁਪਏ 'ਚ ਪੈਣਾ। ਜੇ ਇੱਕ ਵੀ ਲੈ ਕੇ ਜਾਣਾ ਤਾਂ ਉਹ ਵੀ ਲਿਜਾ ਸਕਦੇ ਆ, ਇੱਦਾਂ ਵੀ ਹੈਗਾ ਆ ਇੱਥੇ। ਇੱਕ ਵੀ ਤੁਸੀਂ ਨਾਲ ਨਾਲ ਲਿਖਿਆ ਹੋਇਆ, ਮੈਂਸ਼ਨ ਕੀਤਾ ਹੋਇਆ, ਜੇ ਇੱਕ ਲੈਣੀ ਹੈ ਇੱਕ ਵੀ ਲਿਜਾ ਸਕਦੇ। ਜੇ ਉੱਧਰ ਬਾਈ ਦੋ ਇੱਕ ਗੈਟ ਇੱਕ ਫ੍ਰੀ ਆ, ਇਹ ਦੇਖੋ।
ਇੱਥੇ ਫਿਰ ਹੁਣ ਜ਼ਿਆਦਾ ਲੱਗਦਾ।
ਹਾਂ, ਬਾਈ ਦੋ ਗੈਟ ਇੱਕ ਫ੍ਰੀ ਆ ਇੱਥੇ ਵੀ। ਤੇ ਇਹ ਸਾਰੇ ਭੁਜੀਏ ਲੱਗੇ ਹੋਏ ਆ। ਇੱਧਰ ਵੀ 75 ਰੁਪਏ 'ਚ, ਇਹ ਵੀ 75, ਸੇਬ 75 ਰੁਪਏ ਆਫ ਆ। ਜੇ 299 ਦਾ ਤਾਂ 224 ਦਾ ਇਹ ਵੱਡਾ ਭੁਜੀਏ ਦਾ ਪੈਕਟ ਪੈਣਾ ਜੀ ਇਹ ਦੇਖੋ। ਤੇ ਇੱਦਾਂ ਭੁਜੀਏ ਸਾਰੇ ਲੱਗੇ ਹੋਏ ਆ, ਇੱਧਰ ਵੀ ਇਹ ਦੇਖੋ। ਤੇ ਲਓ ਜੀ, ਇਹ ਸਾਰੇ ਭੁਜੀਏ ਆ, ਜੇ ਤੁਸੀਂ ਦੋ ਨਹੀਂ ਲੈਣੇ ਤੇ ਇੱਕ ਵੀ ਲਿਜਾ ਸਕਦੇ, ਇੱਦਾਂ ਲਿਖਿਆ ਹੋਇਆ। ਬਹੁਤ ਵਧੀਆ ਪ੍ਰਾਈਸ ਵਾ। ਤੇ ਇੱਧਰ ਵੀ ਜੇ ਨਵਰਤਨ ਮਿਕਸ ਭੁਜੀਆ ਲੈਣਾ ਤੇ ਇਹ 'ਚ ਤੁਹਾਨੂੰ ਸਮਾਰਟ ਪ੍ਰਾਈਸ ਜੇ 125 ਦਾ ਤੇ 100 ਦਾ ਪੈਣਾ ਇਹੋ। ਪ੍ਰਾਈਸ ਨਹੀਂ ਵੀ ਲਿਖੇ, ਮਤਲਬ ਕਿ ਸਮਾਨ ਬਹੁਤ ਵਧੀਆ ਹੈ, ਸਾਨੂੰ ਤਾਂ ਦੇਖਣ ਨੂੰ ਵਧੀਆ ਲੱਗਦਾ ਹੈ ਸਮਾਨ। ਇਹ ਹੈਗਾ ਸਮਾਰਟ ਬਾਜ਼ਾਰ ਰਿਲਾਇੰਸ ਦਾ। ਤੇ ਬਾਕੀ ਇੱਥੇ ਪ੍ਰਾਈਸਿਸ ਲਿਖ ਵੀ ਹੁੰਦੇ ਆ, ਵਿੱਚ ਵਿੱਚ ਪ੍ਰਾਈਸਿਸ ਲਿਖਦੇ ਪਏ ਆ। ਤੇ ਬਾਏ ਇੱਕ ਗੈਟ ਇੱਕ ਫ੍ਰੀ ਆ ਤੇ ਤੁਹਾਨੂੰ 64 ਰੁਪਏ 'ਚ ਪੈਣੇ। ਇੱਦਾਂ ਦੇ ਜਿਹੜੇ ਪਾਪੜ ਤਲਣ ਵਾਲੇ ਹੁੰਦੇ, 200 ਗ੍ਰਾਮ ਦੇ 64 ਰੁਪਏ 'ਚ ਪੈਣੇ ਆ। ਤੇ ਜੇ ਤੁਸੀਂ ਇੱਕ ਲੈਣਾ ਤੇ ਤੁਹਾਨੂੰ 32 ਰੁਪਏ ਦਾ ਇੱਕ ਪੈ ਜਾਊਗਾ। ਇਸ ਤਰ੍ਹਾਂ ਸਾਰੇ ਪਾਪੜ ਜੇ ਦੇਖੋ। ਤੇ ਇੱਧਰ ਤੁਹਾਨੂੰ ਜੂਸ ਦੀਆਂ ਬੋਤਲਾਂ ਮਿਲ ਜੂਗੀਆਂ। ਇਹ ਹੈਗੀ ਆ ਬਾਏ ਇੱਕ ਗੈਟ ਇੱਕ ਫ੍ਰੀ ਤੇ 198 ਰੁਪਏ 'ਚ। ਜੇ ਤੁਸੀਂ ਇੱਕ ਲੈਣੀ ਤਾਂ 99 ਰੁਪਏ ਦੀ ਪੈਣੀ ਹੈ। ਜੂਸ ਦੀਆਂ ਬੋਤਲਾਂ ਇਸ ਤਰ੍ਹਾਂ ਦੀਆਂ। ਹਾਂ, ਲਾਹੌਰੀ। ਹਾਂ, ਲਾਹੌਰੀ ਵਾਲਾ। ਹਾਂ।
ਉਹ ਦੂਜਾ ਹੁੰਦਾ ਹੈ।
ਇਹ ਲਿਕੁਇਡ ਆ ਗਿਆ ਨਾ ਫਿਰ, ਦੂਜਾ ਆ ਗਿਆ ਨਾ।
ਲਿਕੁਇਡ ਆ ਗਿਆ।
ਇੱਧਰ ਕੋਕੋਨਟ ਵਾਟਰ ਵੀ ਮਿਲ ਜੂਗਾ ਤੁਹਾਨੂੰ, ਮਤਲਬ ਕਿ ਪੀਣ ਵਾਲੇ ਜੂਸ ਵਗੈਰਾ ਬਹੁਤ ਵਾ ਲੱਗੇ ਹੋਏ। ਤੇ ਇਹ ਇਸ ਤਰ੍ਹਾਂ ਲੱਗਾ ਹੋਇਆ। ਤੇ ਬਾਏ ਇੱਕ ਗੈਟ ਇੱਕ ਫ੍ਰੀ 199 ਰੁਪਏ 'ਚ ਵਾ। ਤੇ ਤੁਸੀਂ ਇੱਕ ਲੈਣੀ ਆ ਤੇ ਤੁਹਾਨੂੰ ਉਹ ਵੀ ਪੈ ਜਾਊਗੀ, ਇੱਕ ਵੀ ਲੈ ਜਾਓਗੇ ਤੁਸੀਂ, ਇੱਕ ਵੀ ਲੈ ਜਾ ਸਕਦੇ ਹੋ 99 ਰੁਪਏ। ਇੱਧਰ ਫਰੂਟੀ ਮਿਲ ਹੈ। ਤੇ ਇਸ ਤਰ੍ਹਾਂ ਬੋਤਲਾਂ ਜੂਸ ਦੀਆਂ, ਹਰ ਇੱਕ ਅਨਾਰ ਦਾ ਜੂਸ ਮਿਲ ਜੂ, ਗਾਵਾ ਦਾ ਮਿਲ ਜੂਗਾ ਤੇ ਬਾਕੀ ਕੋਕੋਨਟ ਵਾਟਰ ਹਰ ਇੱਕ ਤਰ੍ਹਾਂ ਦੇ ਹੈਗੇ ਆ। ਤੇ ਇੱਧਰ ਵੀ ਜੂਸ ਦੀਆਂ ਬੋਤਲਾਂ ਵਗੈਰਾ ਇਹ ਦੇਖੋ ਮਿਲ ਜੂਗੀਆਂ। ਤੇ ਆਹ ਐਪਲ ਵਾਲੀ, ਇਹ ਹੈਪੀ ਵਾਲੀ, ਕੋਕਾ ਕੋਲਾ, ਹਰ ਇੱਕ ਤਰ੍ਹਾਂ ਦੀ ਜੂਸ ਦੀਆਂ ਬੋਤਲਾਂ ਵੀ ਲੱਗੀਆਂ ਹੋਈਆਂ ਜੀ ਇੱਧਰ। ਇਹ ਕਿੰਨੇ ਦਾ ਹੈ? 35 ਰੁਪਏ ਦੀ। ਹਾਂ, ਜਿਹੜੀ ਆ ਤੁਹਾਨੂੰ ਬਾਹਰੋਂ ਕਿੰਨੇ ਦੀ ਮਿਲਦੀ ਹੈ? ਬਾਹਰੋਂ 50 ਦੀ ਮਿਲਦੀ ਆ। ਤੇ ਜਿਹੜੀ ਆ ਥੱਲੇ ਨੂੰ ਜਿਹੜੀ ਆ ਤੁਹਾਨੂੰ 50 ਦੀ ਫੈਂਟਾ ਬਾਹਰੋਂ ਮਿਲਦੀ ਆ, ਤੇ ਇਹ ਇੱਥੇ ਤੁਹਾਨੂੰ 35 ਰੁਪਏ ਦੀ ਮਿਲਣੀ ਜੀ। ਇਹ ਦੇਖੋ, ਇਹ ਤੁਹਾਨੂੰ 35 ਰੁਪਏ 'ਚ ਮਿਲ ਜੂਗੀ। ਤੇ ਕਈਆਂ ਦੇ ਪ੍ਰਾਈਸ ਲੱਗਦੇ ਇੱਥੇ ਤੇ ਲਾਉਂਦੇ ਪਏ ਆ, ਕਈਆਂ ਦੇ ਹੈਗੇ ਆ, ਜਿੱਦਾਂ 40 ਰੁਪਏ ਦੀ, ਉਹ ਤੁਹਾਨੂੰ 35 ਰੁਪਏ ਦੀ ਮਿਲ ਜੂਗੀ। ਤੇ ਇੱਧਰ ਜੇ ਢੋਕਲਾ ਪਕਾਉਣਾ ਤਾਂ ਤੁਹਾਨੂੰ ਢੋਕਲਾ ਵੀ ਇੱਦਾਂ ਦਾ ਮਿਲ ਜੂਗੇ, ਪੇਸਟ ਵਗੈਰਾ ਸਾਰੇ ਤਰ੍ਹਾਂ ਦੇ ਪੇਸਟ ਮਿਲ ਜੂਗੇ ਢੋਕਲੇ ਦੇ। ਤੇ ਇਹ ਦੇਖੋ ਇੱਧਰ ਵੀ ਆ, ਇਹ ਵੀ ਉਹ ਲਿਕੁਇਡ ਹੀ ਆ, ਉਬਟਨ ਬਣਾਉਣਾ ਆ, ਡੋਸਾ ਬਣਾਉਣਾ ਹੈ ਦੇਖੋ, ਤੇ ਇਹ ਵੀ ਤੁਹਾਨੂੰ ਪੇਸਟ ਇੱਥੇ ਮਿਲ ਜੂਗੀ ਜੀ। ਇੱਥੇ ਥੱਲੇ ਵੀ ਲੱਗੇ ਹੋਏ ਆ। ਤੇ ਆਹ ਤੇ ਬਾਈ ਇੱਕ ਗੈਟ ਇੱਕ ਫ੍ਰੀ ਆ ਲੱਗਾ ਹੋਇਆ। ਆਹ ਵੀ ਢੋਕਲਾ ਬਣਾਉਣਾ, ਬਾਈ ਇੱਕ ਗੈਟ ਇੱਕ ਫ੍ਰੀ ਚ ਵਾ। ਕਿੰਨੇ ਦਾ? ਕਿੰਨੇ ਦਾ ਹੈ? ਇਹ ਦੇਖੋ, ਜੇ ਤੁਸੀਂ ਹੈ ਨਾ ਮਤਲਬ ਕਿ ਘਰ ਲਿਜਾ ਕੇ ਉਬਟਨ ਡੋਸਾ ਵਗੈਰਾ ਬਣਾਉਣਾ ਆ ਤੇ ਇੱਦਾਂ ਦੇ ਪ੍ਰੋਡਕਟ ਬਣਾਉਣੇ ਆ, ਕੜੀ ਪ੍ਰੀਮੈਕਸ, ਕੜੀ ਪ੍ਰੀਮੈਕਸ, ਇਸ ਤਰ੍ਹਾਂ ਦੇ ਮਤਲਬ ਕਿ ਬਣਾਉਣੇ ਆ। ਇਹ ਦੇਖੋ ਪੇਸਟ ਮਿਲ ਜੂਗੇ ਤੁਹਾਨੂੰ ਇੱਥੋਂ। ਉਪਮਾ, ਉਪਮਾ, ਆਹ ਉਪਮਾ ਦਾ ਵੀ ਪੇਸਟ ਹੈਗਾ ਆ।
ਇਹ ਰਵਾ ਇਡਲੀ, ਰਵਾ ਇਡਲੀ ਦਾ ਵੀ ਆਹ ਪੇਸਟ ਹੈਗਾ ਹੈ। ਤੇ ਤੁਹਾਨੂੰ ਪੇਸਟ ਮਿਲ ਜੂਗਾ, ਘਰ ਜਾ ਕੇ ਤੁਸੀਂ ਬਣਾ ਸਕਦੇ ਆ। ਤੇ ਇਸ ਤਰ੍ਹਾਂ ਦੇ ਪੇਸਟ ਬਹੁਤ ਸੋਹਣੇ ਲੱਗੇ ਹੋਏ ਆ। ਤੇ ਹਾਂ, ਆਹੋ, ਆਹ ਦੇਖੋ, ਆਹ ਰਵਾ, ਹਾਂ, ਉਪਮਾ ਮਿਲ ਜੂਗਾ। ਇਹ ਪੇਸਟ ਜਿਹੀ ਆ, ਇਹ ਦੇਖੋ ਪੇਸਟ ਵਾ, ਇਹ ਪਤਾ ਲੱਗਦਾ ਪੇਸਟ ਵਾ, ਇਹ ਦੇਖੋ ਪੇਸਟ ਵਾ ਇਹੋ ਵਿੱਚ ਬਣੀ ਹੋਈ। ਤੇ ਇਹ ਵੀ ਉਪਮਾ ਮਿਕਸ ਜਿਹੜਾ ਬਣਾਉਣਾ, ਇਹ ਦੇਖੋ ਪੇਸਟ ਬਣਿਆ ਹੋਇਆ, ਤੁਸੀਂ ਇੱਥੋਂ ਲਿਜਾ ਕੇ ਨਹੀਂ ਪਤਾ ਲੱਗਦਾ ਬਣਾ ਸਕਦੇ ਆ। ਆਹ ਬੜਾ ਭੱਲਿਆਂ ਦਾ, ਇਹ ਭੱਲਿਆਂ ਦਾ ਵੀ ਪੇਸਟ ਵਾ, ਪੇਸਟ ਵਾ ਨਾ, ਤੇ ਇਹ ਵੀ ਤੁਸੀਂ ਇੱਦਾਂ ਲਿਜਾ ਕੇ ਇੱਥੋਂ ਬਣਾ ਸਕਦੇ ਆ ਜੀ। ਬਹੁਤ ਵਧੀਆ ਸਮਾਨ ਵਾ। ਤੇ ਇਸ ਤਰ੍ਹਾਂ ਤੁਹਾਨੂੰ ਮਤਲਬ ਕਿ ਹਰ ਇੱਕ ਤਰ੍ਹਾਂ ਦਾ ਸਮਾਨ ਇੱਥੇ ਮਿਲ ਜੂਗਾ। ਇਹ ਵੀ ਲੱਗੇ ਹੋਏ ਆ, ਜੇ ਤੁਸੀਂ ਕਿਸੇ ਤਰ੍ਹਾਂ ਰਵਾ ਡੋਸਾ ਵਗੈਰਾ ਬਣਾਉਣਾ ਆ ਤੇ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਸਮਾਨ ਮਿਲ ਜੂਗਾ ਜੀ। ਤੇ ਇਸ ਤਰ੍ਹਾਂ ਕੋਕ ਵਗੈਰਾ ਬੋਤਲਾਂ ਵੀ ਤੁਹਾਨੂੰ ਜਿਹੜੀਆਂ ਨੂੰ ਚਾਹੀਦੀਆਂ ਇਸ ਤਰ੍ਹਾਂ। ਇੱਧਰ ਵੀ ਤੁਹਾਨੂੰ ਸਲਾਈਸ ਦੀਆਂ ਬੋਤਲਾਂ ਮਿਲ ਜੂਗੀਆਂ। ਹੈਂ ਕੀ? ਸਲਾਈਸ ਦੀਆਂ ਬੋਤਲਾਂ ਮਿਲ ਜੂਗੀ ਜੀ। ਇੱਧਰ ਵੀ ਸਮਾਨ ਲੱਗਾ ਹੋਇਆ। ਜੇ ਕੋਰਨ ਫਲੈਕਸ ਲਿਜਾਣੇ ਉਹ ਵੀ ਆ, ਚੋਕੋ ਦੇ ਵੀ ਮਿਲ ਜੂਗੇ ਹੈ ਨਾ, ਉਹ ਵੀ ਲੱਗੇ ਹੋਏ ਆ ਇੱਥੇ। ਤੇ ਹਰ ਇੱਕ ਤਰ੍ਹਾਂ ਦਾ ਸਮਾਨ ਤੁਹਾਨੂੰ ਮਿਲਦਾ, ਕੁਆਲਿਟੀ ਵਧੀਆ ਆ, ਦੇਖਣ ਨੂੰ ਮਿਲ ਜੂਗਾ। ਪੈਕ ਵੀ ਮਿਲ ਜੂਗੇ, ਕੰਬੋ ਪੈਕ 2, 4, 6, 6 ਦਾ ਪੈਕ ਵਾ ਤੇ 60 ਰੁਪਏ 'ਚ ਇੱਦਾਂ ਦਾ ਕੰਬੋ ਪੈਕ ਵੀ ਮਿਲ ਜੂਗਾ ਜੀ, ਬੱਚਿਆਂ ਦੇ ਖਾਣ ਵਾਲਾ। ਓਟਸ ਵੀ ਲੈਣੇ ਤੇ ਓਟਸ ਵੀ ਤੁਹਾਨੂੰ ਮਿਲ ਜੂਗੇ ਇੱਥੋਂ। ਤੇ ਹਰ ਇੱਕ ਤਰ੍ਹਾਂ ਦੇ ਓਟਸ ਵੀ ਲੱਗੇ ਹੋਏ ਇੱਥੇ। ਕੰਬੋ, ਮਤਲਬ ਕਿ ਕੰਬੋ ਪੈਕ ਇਸ ਤਰ੍ਹਾਂ ਦੇ ਓਟਸ ਦੇ ਵੀ ਲੱਗੇ ਹੋਏ ਆ, ਇਹ ਵੀ ਤੁਹਾਨੂੰ ਮਿਲ ਜੂਗੇ ਇੱਥੇ। ਇਹ ਵੀ ਸਫੋਲਾ ਦਾ ਆ ਤੇ ਇਹ ਵੀ ਉੱਪਰ ਵੀ ਸਫੋਲਾ ਦੇ ਆ ਜੀ। ਸਫੋਲਾ ਦੇ ਤੁਹਾਨੂੰ ਓਟਸ ਵਗੈਰਾ ਵੀ ਮਿਲ ਜੂਗੇ ਤੇ ਲੱਗੇ ਹੋਏ ਆ। ਮੈਗੀਆਂ, ਯਾਪੀ ਦੀ ਮੈਗੀਆਂ ਵਗੈਰਾ ਹਨ, 150 ਲਿਖਿਆ ਆ। ਤੇ ਵੱਡੇ ਵੱਡੇ ਪੈਕ ਮੈਗੀਆਂ ਦੇ ਹਰ ਇੱਕ ਤਰ੍ਹਾਂ ਦੇ ਮਿਲ ਜੂਗੇ ਤੁਹਾਨੂੰ। ਸਮਾਨ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ, ਮਕਰੋਨੀ ਵਗੈਰਾ ਮਿਲ ਜੂਗੀ ਇੱਥੇ। ਤੇ ਪਾਸਤਾ, ਮਕਰੋਨੀ ਵਗੈਰਾ ਇਹ ਸਾਰਾ ਲੱਗਾ ਹੋਇਆ ਜੀ, ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜੂਗਾ। ਤੁਹਾਨੂੰ ਟਮਾਟੋ ਸੌਸ ਵੀ ਮਿਲ ਜੂਗੀ, ਟਮਾਟੋ ਸੌਸ ਵੀ ਲੱਗੀਆਂ ਹੋਈਆਂ, ਜਿੱਦਾਂ ਦੇ ਕੈਚਅਪ, ਟਮਾਟੋ ਕੈਚਅਪ ਲੱਗੇ ਹੋਏ ਆ। ਤੇ ਇੱਧਰ ਡਾਰਕ ਸੋਇਆ ਸੌਸ ਵੀ ਲੱਗੀ ਹੋਈ ਆ। ਤੇ ਇੱਧਰ ਤੁਹਾਨੂੰ ਆਹ ਚਟਨੀ ਵੀ ਮਿਲ ਜੂਗੀ। ਮਤਲਬ ਕਿ ਜੇ ਤੁਸੀਂ ਪੀਜ਼ਾ ਵਗੈਰਾ ਦਾ ਸਮਾਨ ਵੀ ਇੱਥੋਂ ਤੁਹਾਨੂੰ ਮਿਲ ਜੂਗਾ। Custard powder, red chilli sauce, ਹਰ ਇੱਕ ਤਰ੍ਹਾਂ ਦਾ ਸਮਾਨ ਲੱਗਾ ਆ। ਪੀਜ਼ੇ ਦਾ ਵੀ ਜੇ ਬਣਾਉਣਾ ਪੀਜ਼ਾ, ਉਹ ਵੀ ਮਿਲ ਜੂਗਾ ਜੀ ਤੁਹਾਨੂੰ। ਤੁਹਾਨੂੰ ਨਟ ਬੋਲਟ ਪ੍ਰੋਡਕਟ ਵੀ ਇੱਦਾਂ ਦੇ ਜੇ ਹੈ ਨਾ, ਬਰੀਕ ਵਾਲੇ, ਇੱਦਾਂ ਦੇ ਵੀ ਤੁਹਾਨੂੰ ਇੱਥੇ ਮਿਲ ਜੂਗੇ। ਤੇ ਇੱਦਾਂ ਦੀ ਆ ਜਿਹੜੇ ਲੱਗਦੀ ਆ ਜਿੱਦਾਂ ਜੰਗਾਲ ਲੱਗਾ ਹੋਵੇ ਤਾਂ ਖੋਲ੍ਹਣ ਵਾਸਤੇ, ਇੱਦਾਂ ਦੇ ਪ੍ਰੋਡਕਟ ਵੀ ਤੁਹਾਨੂੰ ਮਿਲ ਜੂਗੇ ਜੀ। ਤੇ ਜੇ ਤੁਹਾਨੂੰ ਕੋਈ ਵੀ ਚੀਜ਼ ਨੂੰ ਜੰਗਾਲ ਲੱਗ ਜਾਂਦਾ ਜਾਂ ਉਹ 'ਤੇ ਸਪਰੇਅ ਮਾਰੋ ਤੇ ਖੁੱਲ੍ਹ ਜਾਣੇ ਆ। ਇਹ ਪ੍ਰੋਡਕਟ ਵੀ ਬਹੁਤ ਵਧੀਆ ਲੱਗਾ ਸਾਨੂੰ, ਜਿਹੜੇ ਪ੍ਰੋਡਕਟ ਆਮ ਚੀਜ਼ ਵਾ।
ਵਧੀਆ ਆ। ਤੇ ਇਸ ਤਰ੍ਹਾਂ ਤੁਹਾਨੂੰ ਬਹੁਤ ਮਿਲ ਜੂਗੇ ਪ੍ਰੋਡਕਟ ਇੱਥੇ। ਤੇ ਇੱਧਰ ਪਲਾਸ ਵਗੈਰਾ ਮਿਲ ਜੂਗੇ। ਸਭ ਤੋਂ ਵਧੀਆ ਸਾਨੂੰ ਬੈਸਟ ਚੀਜ਼ ਆਹੀ ਲੱਗੀ ਆ। ਤੇ ਇੱਦਾਂ ਦੀ ਚੀਜ਼ ਮਿਲਦੀ ਨਹੀਂ ਹੈਗੀ ਬਾਹਰ ਕਿਤੇ। 260 ਰੁਪਏ ਦੀ ਹੈ ਜੀ ਇਹ। ਜੀਰਾ, ਸੌਂਫ ਵਗੈਰਾ, ਇਹ ਦੂਸਰਾ ਜਵੈਣ, ਮਤਲਬ ਕਿ ਹਰ ਇੱਕ ਤਰ੍ਹਾਂ ਦੇ ਪ੍ਰੋਡਕਟ ਹੈਗੇ ਆ। ਤੇ ਪ੍ਰਾਈਜ਼ ਲਾਉਂਦੀ ਪਈ ਹੈ ਪਿੱਛੇ ਕੁੜੀ, ਤੇ ਕਈ ਨਹੀਂ ਲਿਖਿਆ ਹੈਗਾ ਪ੍ਰਾਈਜ਼। ਤੇ ਤੁਹਾਨੂੰ ਅਪ ਲਾਈਟ ਇੰਡੀਆ ਗੇਟ ਦਾ ਓਇਲ ਵੀ ਮਿਲ ਜੂਗਾ, ਦੇਖੋ। ਤੇ ਪ੍ਰਾਈਜ਼ ਜੇ ਬਾਹਰ ਹੈਗਾ ਆ ਇਹਦਾ 730 ਰੁਪਏ ਤੇ ਇੱਥੇ 540 ਰੁਪਏ ਆ। ਤੇ ਕਿੰਨਾ? 3 ਲੀਟਰ ਦੀਆਂ, 3 ਲੀਟਰ ਦੀਆਂ ਇਹ ਲੱਗੀਆਂ ਹੋਈਆਂ। ਇਹ ਦੇਖੋ। ਤੇ ਇੱਥੇ ਤੁਹਾਨੂੰ ਪ੍ਰੋਡਕਟ ਵੀ ਸਾਰੇ ਆਹ ਮਸਾਲੇ ਵਗੈਰਾ ਮਿਲ ਜੂਗੇ। ਸ਼ਿਕੰਜੀ ਮਸਾਲਾ, ਸ਼ਿਕੰਜਵੀ ਮਸਾਲਾ, ਅੱਛਾ, ਸ਼ਿਕੰਜਵੀ 'ਚ ਪਾਉਣ ਵਾਲਾ ਮਸਾਲਾ ਹੈ ਉਹ।
ਜੀ।
ਹਾਂ, ਆਹ ਹਿੰਗ ਪਾਣੀ ਪੂਰੀ। ਹਾਂ। ਸ਼ਿਕੰਜੀ ਮਸਾਲਾ, ਸ਼ਿਕੰਜੀ ਮਸਾਲਾ ਆ।
80 ਰੁਪਏ ਦਾ।
ਤੇ ਹਿੰਗ, ਆਹ ਹਿੰਗ ਪਾਣੀ ਪੂਰੀ ਵਾਲੀ ਮਿਲ ਜੂਗਾ ਮਸਾਲਾ, ਪੋਹਾ ਮਸਾਲਾ, ਪੋਹੇ 'ਚ ਪਾਉਣ ਵਾਲਾ ਮਸਾਲਾ ਹੁੰਦਾ ਨੇ।
ਆਹੋ।
ਇਹ ਕਿੰਨੇ ਦਾ ਦੇਖੇ ਤਾਂ, ਉਹ ਪਰੇ ਵੀ ਆ। ਨਹੀਂ, ਆਹ ਵਾਲਾ ਆ। ਉਹ ਆਹ ਪੋਹੇ 'ਚ ਪਾਉਣ ਵਾਲਾ ਮਸਾਲਾ ਮਿਲ ਜੂਗਾ। ਜੇ ਅਸੀਂ ਪੋਹਾ ਬਣਾਉਂਦੇ ਹਾਂ, ਪੰਜਾਬੀ ਛੋਲੇ ਬਣਾਉਂਦੇ ਹਾਂ, ਵੀ ਮਸਾਲੇ ਹਰ ਇੱਕ ਤਰ੍ਹਾਂ ਤੁਹਾਨੂੰ ਲਿਖੇ ਹੋਏ।
78।
ਹੈਂ? ਸਬਜ਼ੀ ਮਸਾਲੇ ਮਿਲ ਜੂਗਾ ਤੁਹਾਨੂੰ, ਮਸਾਲੇ ਹਰ ਇੱਕ ਤਰ੍ਹਾਂ, ਰਾਇਤਾ 'ਚ ਪਾਉਣ ਵਾਲਾ ਮਸਾਲਾ ਮਿਲ ਜੂਗਾ। ਪਾਲਕ ਪਨੀਰ ਮਿਕਸ ਬਣਾਉਂਦੇ ਆ, ਪਾਲਕ ਪਨੀਰ ਦਾ ਵੀ ਹੈਗਾ ਆ। ਕੀ ਆ ਮਸਾਲੇ ਹੀ ਆ ਵਾਲੇ। ਮਟਰ ਪਨੀਰ ਮਸਾਲਾ, ਮਟਰ ਪਨੀਰ 'ਚ ਪਾਉਣ ਵਾਲਾ ਮਸਾਲਾ ਮਿਲ ਜੂਗਾ। ਇਹ ਦੇਖੋ, ਇੱਦਾਂ ਦੇ ਪੈਕਾਂ 'ਚ ਮਿਲਦਾ ਆ ਮਟਰ ਪਨੀਰ ਮਸਾਲਾ। ਹੈਂ? ਗੁੜ ਵੀ ਰੱਖਿਆ ਆ। ਇੱਕ ਮਿੰਟ। ਅੱਜ ਦਾ ਬ੍ਰੇਕਫਾਸਟ, ਡਿਨਰ ਵਗੈਰਾ, ਲੰਚ, ਬ੍ਰੇਕਫਾਸਟ, ਡਿਨਰ ਇੱਦਾਂ ਦੇ ਕਰਨੇ ਹੋਣੇ ਵੀ ਮਿਲ ਜੂਗੇ। ਪੋਹੇ ਦੇ ਮਸਾਲੇ ਮਿਲ ਜੂਗੇ ਤੁਹਾਨੂੰ। ਤੇ ਕਿਚਨ ਮਸਾਲੇ, ਕਸਤੂਰੀ ਮੇਥੀ, ਲਾਲ ਮਿਰਚ, ਦੇਗੀ ਮਿਰਚ, ਬਲੈਕ ਪੇਪਰ, ਬਲੈਕ ਪੇਪਰ ਪਾਊਡਰ ਮਿਲ ਜੂਗਾ। ਸ਼ਾਹੀ ਪਨੀਰ ਮਸਾਲੇ ਲੱਗੇ ਹੋਏ ਆ, ਚਨਾ ਮਸਾਲਾ ਆ, ਮਤਲਬ ਕਿ ਮਸਾਲੇ, ਹਰ ਇੱਕ ਤਰ੍ਹਾਂ ਦੇ ਮਸਾਲੇ ਤੁਹਾਨੂੰ ਮਿਲ ਜੂਗੇ ਜੋ ਹੋਰ ਪਾਸੇ ਮੈਂ। ਇਹ ਦੇਖੋ ਕਸਤੂਰੀ ਮੇਥੀ, ਕਸਤੂਰੀ ਮੇਥੀ ਵੀ ਇੱਥੇ ਮਿਲਦੀ ਆ, ਕਸਤੂਰੀ ਮੇਥੀ ਤੇ ਲੱਗੀ ਹੋਈ ਆ। ਤੇ ਜਿੱਦਾਂ ਬਾਹਰ ਨਹੀਂ ਇਹ ਚੀਜ਼ ਮਿਲਦੀ ਹੈਗੀ, ਪੋਹਾ ਮਸਾਲਾ, ਇਹ ਵੀ ਚੀਜ਼ ਤੁਹਾਨੂੰ ਇੱਥੇ ਮਿਲ ਜੂਗੀ, ਪੋਹਾ ਮਸਾਲਾ ਵਗੈਰਾ, ਹੈ ਨਾ। ਤੇ ਹੋਰ ਜਿੱਦਾਂ ਅਸੀਂ ਇਹ ਸ਼ਿਕੰਜੀ ਮਸਾਲਾ ਦੇਖਿਆ ਆ, ਤੇ ਇਹ ਵਾਲਾ ਹਿੰਗ ਪਾਣੀ ਪੂਰੀ ਆ, ਇਹ ਚੀਜ਼ ਮਤਲਬ ਕਿ ਵੱਖਰੀਆਂ ਜਿਹੀਆਂ ਚੀਜ਼ਾਂ ਇੱਥੇ। ਤੇ ਜਿਹੜੇ ਗੁੜ ਖਾਣ ਦੇ ਸ਼ੌਕੀਨ ਆ, ਉਹਨਾਂ ਨੂੰ ਗੁੜ ਵੀ ਇੱਥੋਂ ਮਿਲ ਜੂਗਾ। ਗੁੜ ਖਾਣ ਦੇ ਸ਼ੌਕੀਨ ਆ ਉਹਨਾਂ ਨੂੰ, ਲੋ ਜੀ, ਇੱਦਾਂ ਡੱਬੇ ਲੱਗੇ ਹੋਏ ਆ ਗੁੜ ਦੇ, ਗੁੜ ਵੀ ਮਿਲ ਜੂਗਾ ਤੁਹਾਨੂੰ ਔਰਗੈਨਿਕ।
ਤੇ ਪਾਊਡਰ ਹਰ ਇੱਕ ਤਰ੍ਹਾਂ ਤੁਹਾਨੂੰ ਆਹ ਇਹ ਰੋਕ ਸੈਲਟ ਵੀ ਮਿਲ ਜੂਗਾ, ਹਰ ਇੱਕ ਤਰ੍ਹਾਂ ਸੈਲਟ ਵਾ ਲੱਗੇ ਹੋਏ, ਤੇ ਇਹ ਵੀ ਮਿਲ ਜੂਗੇ ਤੁਹਾਨੂੰ ਇੱਥੋਂ। ਤੇ ਟਾਟਾ ਸੈਲਟ ਵੀ ਮਿਲ ਜੂਗਾ, ਕੈਚ ਮਸਾਲੇ ਵੀ ਮਿਲ ਜੂਗੇ। ਆਹ ਬਰਾਊਨ ਸ਼ੂਗਰ, ਇਹ ਔਰਗੈਨਿਕ ਜਿਹੜੀ ਬਰਾਊਨ ਸ਼ੂਗਰ ਵੀ ਇੱਥੋਂ ਮਿਲਦੀ ਆ। ਇਹ ਔਰਗੈਨਿਕ ਬਰਾਊਨ ਸ਼ੂਗਰ,
ਹਾਂ।
ਔਰਗੈਨਿਕ ਵਾ ਬਰਾਊਨ ਸ਼ੂਗਰ ਜਿਹੜੀ ਹੁੰਦੀ ਆ, ਇਹ ਵੀ ਮਿਲ ਜੂਗੀ ਤੁਹਾਨੂੰ।
ਹੂੰ, ਸਹੀ ਹੈ।
ਇਹ ਔਰਗੈਨਿਕ ਹੀ ਆ ਸਾਰਾ। ਇੱਦਾਂ ਦੇ ਤੁਹਾਨੂੰ ਗੁੜ ਵਾਲੇ ਵੀ, ਗੁੜ ਵੀ ਮਿਲ ਜੂਗਾ। ਦੇਖੋ, ਇਹ ਦੇਖੋ ਗੁੜ।
ਸ਼ੱਕਰ।
ਤੇ ਇੱਧਰ ਆ ਸ਼ੱਕਰ ਵੀ ਲੱਗੀ ਹੋਈ ਆ ਵੀ।
ਆਹ ਵੀ ਸ਼ੱਕਰ ਹੀ ਆ।
ਹਾਂ, ਕੋਕੋਨਟ ਸ਼ੂਗਰ ਹੈ, ਕੋਕੋਨਟ ਸ਼ੂਗਰ ਵਾ। ਵਾਹ ਜੀ ਵਾਹ, ਕਿਆ ਬਾਤ ਵਾ। ਕਿਹੜੀ ਸ਼ੂਗਰ ਵਾ ਇਹ ਤਾਂ?
ਕਿੰਨੇ ਦਾ ਇਹ?
ਬਰਾਊਨ 175 ਦੀ ਕਿੱਲੋ ਦਾ ਹੋਣਾ ਸ਼ਾਇਦ, ਹੈ ਨਾ।
175 ਦੀ ਆ। ਹੂੰ।
ਤੇ ਇਸ ਤਰ੍ਹਾਂ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਇੱਥੇ ਮਿਲ ਜੂਗੇ। ਔਰਗੈਨਿਕ ਚੀਨੀ, ਔਰਗੈਨਿਕ ਚੀਨੀ ਵੀ ਤੁਹਾਨੂੰ ਇਹ ਦੇਖੋ ਬਰਾਊਨ ਵਾਲੀ ਮਿਲ ਜੂਗੀ, ਔਰਗੈਨਿਕ ਚੀਨੀ ਮਿਲ ਜੂਗੀ। ਔਰਗੈਨਿਕ ਵਾਲੇ ਵੀ ਸਮਾਨ ਇੱਥੇ ਲੱਗਾ ਹੋਇਆ ਔਰਗੈਨਿਕ ਦਾ। ਜੇ ਇੱਥੇ ਤੁਸੀਂ ਮਖਾਣੇ ਲੈਣੇ ਆ, ਇਹ 250 ਗ੍ਰਾਮ ਲੈਣੇ ਆ ਤੇ ਇਹ ਬਾਹਰ ਹੈਗੇ 450 ਦੇ, ਇੱਥੇ ਤੁਹਾਨੂੰ 400 ਦੇ ਮਿਲ ਜੂਗੇ। 100 ਗ੍ਰਾਮ, ਹਾਂ 100 ਗ੍ਰਾਮ, ਜਿਹੜੇ 100 ਗ੍ਰਾਮ ਆ ਤੇ ਇਹ ਤੁਹਾਨੂੰ 100 ਗ੍ਰਾਮ 150 ਦੇ ਮਿਲ ਜੂਗੇ। ਜੇ 250 ਦੇ ਬਾਹਰ, 100 ਗ੍ਰਾਮ 150 ਦੇ ਮਿਲੇ। ਇਹ 200 ਗ੍ਰਾਮ ਆ, ਇਹ 400 ਦਾ ਮਿਲ ਜੂ 200 ਗ੍ਰਾਮ, ਤੇ ਇਹ ਤੁਹਾਨੂੰ 100 ਗ੍ਰਾਮ 150 ਦਾ ਮਿਲ ਜੂ। ਡਰਾਈ ਫਰੂਟ ਵੀ ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਡਰਾਈ ਫਰੂਟ ਮਿਲ ਜੂਗਾ। ਆਹ ਕਿੱਦਾਂ ਦਾ ਡਰਾਈ ਫਰੂਟ ਹੋ ਗਿਆ?
ਇੱਦਾਂ ਦਾ ਦੇਖੋ ਤੁਸੀਂ।
ਹੈਂ, ਇਹ ਵੀ ਇੱਦਾਂ ਦਾ ਹੈਂ,
ਇਹ ਲਿਫਾਫੇ 'ਚ ਪੈਕਿੰਗ ਕੀਤੀ ਡਬਲ ਹੈ ਨਾ। ਡਬਲ ਪੈਕਿੰਗ ਕੀਤੀ ਹੋਆ।
ਜਿੱਦਾਂ ਆਹ ਤਾਂ ਮੰਨਿਆ ਹੈ ਨਾ।
ਇਹ ਵੀ ਇੱਦਾਂ ਹੀ ਆ।
ਹੂੰ।
ਇਹ ਵੀ ਇੱਦਾਂ ਹੀ ਆ।
ਅਖਰੋਟ ਵੀ ਤੁਹਾਨੂੰ ਮਿਲ ਜੂਗੇ ਇੱਥੇ, ਬਦਾਮ ਵੀ ਲੱਗੇ ਹੋਏ, ਕਿੱਲੋ ਕਿੱਲੋ, 2-2 ਕਿੱਲੋ ਦੇ ਪੈਕਟ ਲੱਗੇ ਹੋਏ। ਜਿੱਦਾਂ ਇਹ ਕਿੱਲੋ ਦੇ ਆ, ਇਹ 2 ਕਿੱਲੋ ਦੇ ਆ, ਇਸ ਤਰ੍ਹਾਂ ਦੇ ਪੈਕ ਮਿਲ ਜੂਗੇ ਤੁਹਾਨੂੰ। ਤੇ ਪ੍ਰਾਈਸ ਨਹੀਂ ਲਿਖੇ ਹੋਏ।
ਨਹੀਂ ਨਹੀਂ, ਖਰਾਬ ਨਹੀਂ ਹੋਏ, ਡਬਲ ਪੈਕਿੰਗ ਆ।
ਨਹੀਂ ਨਹੀਂ,
ਨਹੀਂ, ਡਬਲ ਪੈਕਿੰਗ ਨਹੀਂ, ਹਿਲਾਓ, ਹਿਲਦੇ ਨਹੀਂ।
ਇਹ ਪੈਕਿੰਗ ਇਹਦੇ ਵਿੱਚ ਹੋਰ ਆ, ਪੈਕਿੰਗ ਇਹਦੇ 'ਚ।
ਪੈਕਿੰਗ ਦੇ ਅੰਦਰ ਪੈਕਿੰਗ ਆ ਨਾ, ਤਾਂ ਨਹੀਂ ਹਿਲਦੇ। ਤੇ
ਡਬਲ ਪੈਕਿੰਗ ਆ। ਆਹ ਦੇਖੋ ਨਾ, ਇਹ ਜਿਹੜੇ ਖੋਲ੍ਹਣੇ ਫੇਰ ਹਿੱਲਣੇ।
ਤੇ ਲੋ ਜੀ, ਅਖਰੋਟ ਵਗੈਰਾ ਮਿਲ ਜੂਗੇ, ਕਾਜੂ ਵਗੈਰਾ, ਹਰ ਇੱਕ ਤਰ੍ਹਾਂ ਲੱਗਾ ਹੋਇਆ ਇੱਥੇ ਸਮਾਨ। ਤਰ੍ਹਾਂ ਤੁਹਾਨੂੰ ਡੱਬਿਆਂ 'ਚ ਮਿਲ ਜੂਗਾ ਪਿਸਤਾ। ਤੇ ਡੱਬਿਆਂ 'ਚ ਲੈਣਾ, ਡੱਬਿਆਂ 'ਚ ਪਿਸਤਾ ਲੈ ਜਾ ਸਕਦੇ ਆ। ਇੱਦਾਂ ਪੈਕਟ ਵੀ ਆ, ਪੈਕਟ ਦੇ ਵਿੱਚ ਪੈਕਿੰਗ।
ਇਹ ਤਾਂ ਵੈਸੇ ਆਪਣੇ ਆਪ ਇਹ ਸਿੰਗਲ ਪੈਕਿੰਗ ਆ।
ਹਾਂ,
ਇਹ ਸਿੰਗਲ ਆ।
ਆਹ ਡਬਲ ਪੈਕਿੰਗ ਆ ਵੀ, ਪੈਕਿੰਗ ਦੇ ਨਾਲ ਪੈਕਿੰਗ ਆ।
ਹਾਂ ਹਾਂ।
600 ਆ, 700 ਦਾ।
ਹਾਂ, ਪਿਸਤਾ ਵੀ ਤੁਹਾਨੂੰ ਮਿਲ ਜੂਗਾ ਇੱਥੇ।
ਹਾਂ, ਉਹ ਛੋਟਾ ਹੈ ਨਾ ਫਿਰ। ਹਾਂਜੀ।
ਤੇ ਲਓ ਜੀ,
ਰੇਟ ਬਰਾਬਰ ਆ, ਛੋਟਾ ਹੋਣਾ ਜੀ।
ਤੇ ਸੌਗੀ ਵਗੈਰਾ, ਬਲੈਕ ਸੌਗੀ ਮਿਲ ਜੂਗੀ ਤੇ ਦੂਜੀ ਵੀ ਸੌਗੀ ਮਿਲ ਜੂਗੀ। ਇੱਥੇ ਸੌਗੀ ਵਗੈਰਾ ਵੀ ਲੱਗੀਆਂ ਹੋਈਆਂ। ਤੁਹਾਨੂੰ ਖਜੂਰਾਂ ਵਗੈਰਾ ਵੀ ਮਿਲ ਜੂਗੀਆਂ। ਖਜੂਰਾਂ ਵੀ ਹਰ ਇੱਕ ਤਰ੍ਹਾਂ ਖਜੂਰਾਂ ਲੱਗੀਆਂ ਹਜੇ, ਪਰ ਮਤਲਬ ਕਿ ਲਾਉਂਦੇ ਪਏ ਆ, ਰੇਟ ਲੱਗਦੇ ਪਏ ਇੱਥੇ ਵੀ। ਤੇ ਖਜੂਰਾਂ ਵੀ ਮਿਲ ਜੂਗੀਆਂ। ਥੱਲੇ ਕੀ ਆ? ਆਹ ਵਾਲੇ, ਆਹ ਸਮਾਨ ਕੀ ਹੈ? ਇਹਨਾਂ ਨੂੰ ਕੀ ਕਹਿੰਦੇ ਆ ਆਹ ਵਾਲੀਆਂ? ਐਪਰੀਕੋਟ, ਐਪਰੀਕੋਟ, ਹਾਂ ਐਪਰੀਕੋਟ, ਐਪਰੀਕੋਟ ਆ ਜਾਂਦਾ।
ਇਹ ਖਾਦੇ ਤਾਂ ਹੈਗੇ ਆ। ਖਾਦੇ ਤਾਂ ਹੈਗੇ ਆ, ਇਹਦੇ 'ਚ ਹੁੰਦੀ ਆ।
ਹੂੰ।
ਤੇ ਤੁਹਾਨੂੰ ਦੇਸੀ ਘੇ ਐਵਰੀਡੇ ਦਾ, ਵੇਰਕਾ ਦਾ ਵੀ ਦੇਸੀ ਘੇ ਵੀ ਮਿਲ ਜਾਣੇ ਆ। ਦੇਖੋ ਲੱਗੇ ਹੋਏ ਦੇਸੀ ਘੇ, ਅਮੂਲ ਦਾ ਵੀ ਲੱਗਾ ਹੋਇਆ ਐਵਰੀਡੇ, ਐਵਰੀਡੇ ਦਾ ਵੀ ਆ, ਸ਼ਾਹੀ ਘੇ। ਇੱਧਰ ਵੀ ਘੇ ਮਿਲ ਜੂਗੇ ਤੁਹਾਨੂੰ। ਤੇ ਇੱਧਰ ਜਿਹੜੇ ਆ ਡਾਲਡਾ ਬਨਸਪਤੀ ਆ, ਇਹ ਹੈਗਾ ਆ 200 ਰੁਪਏ ਬਾਹਰ ਤੇ ਇੱਥੇ ਹੈਗਾ 147 ਰੁਪਏ। ਤੇ ਜਿਹੜਾ ਆਹ ਆ ਗਗਨ ਦਾ ਆ, ਇਹ 200 ਰੁਪਏ ਬਾਹਰ, 148 ਰੁਪਏ। ਹਾਂ, ਤੇ ਇੱਧਰ ਰੱਥ ਵੀ ਆ ਜਾਂਦਾ, ਰੱਥ ਵੀ ਮਿਲ ਜੂਗਾ ਤੁਹਾਨੂੰ। ਹਰ ਇੱਕ ਤਰ੍ਹਾਂ ਦੇ ਘੇ ਲੱਗੇ ਹੋਏ ਆ। ਤੇ ਆਹ ਲੱਗਾ ਹੋਇਆ 720 ਦਾ 1 ਲੀਟਰ। ਹਾਂ, ਦੇਸੀ ਘੇ। ਤੇ ਦੇਸੀ ਘੇ ਵੀ ਤੁਹਾਨੂੰ ਮਿਲ ਜੂਗਾ। ਤੇ ਜਿਹੜਾ ਡਾਲਡਾ ਦਾ ਆ 1 ਲੀਟਰ ਦਾ ਤੇਲ, ਤੇ ਇਹ ਤੁਹਾਨੂੰ 165 ਰੁਪਏ ਦਾ ਮਿਲ ਜੂਗਾ। 165 ਰੁਪਏ ਦਾ ਡਾਲਡਾ ਦਾ ਮਸਟਰਡ ਆਇਲ। ਤੇ ਹਾਂ, ਦੇਖਦੀ ਹਾਂ, ਉਹੀ ਆ, ਹਾਂ, ਦੇਖਦੀ ਪੜ੍ਹਦੀ। ਆਹ ਕੱਚੀ ਘਾਣੀ ਤੁਹਾਨੂੰ ਪਤੰਜਲੀ ਦਾ ਆ, ਆਹ ਕੱਚੀ ਘਾਣੀ ਪਤੰਜਲੀ 190 ਰੁਪਏ ਦਾ, 200 ਦਾ 190 ਰੁਪਏ ਦਾ ਮਿਲ ਜੂਗਾ। ਤੇ ਇੱਧਰ ਬਾਈ ਇੱਕ ਗੈਟ ਇੱਕ ਫ੍ਰੀ ਆ, ਹਨਾ। ਤੇ ਇਹ ਵੀ ਮਸਟਰਡ ਆਇਲ ਵਾ, ਇਹ ਫੜਿਓ ਹਨਾ, ਮਸਟਰਡ ਆਇਲ ਹੈ ਇਹ ਵੀ। ਤੇ ਇਹ ਵੀ ਤੁਹਾਨੂੰ ਬਾਈ ਇੱਕ ਗੈਟ ਇੱਕ ਫ੍ਰੀ ਤੇ 350 ਦਾ ਲਿਖਿਆ ਹੈ। ਤੇ ਜੇ ਇੱਕ ਲਿਜਾਣੀ 175 ਰੁਪਏ ਦੀ ਆ, ਇੱਕ ਇੱਕ ਲਿਜਾਣੀ 175 ਦੀ ਆ। ਆਹ ਫੋਰਚੂਨਰ ਆ ਗਏ, ਲੈ ਆਹ ਫੋਰਚੂਨਰ ਕਿੰਨੀਆਂ ਸੋਹਣੀਆਂ ਦੇਖੋ। ਇਹ ਦੇਖੋ ਜੀ, ਫੋਰਚੂਨਰ ਬਹੁਤ ਸੋਹਣੀਆਂ ਆ, ਕੈਨੀਆਂ ਲੱਗੀਆਂ ਹੋਈਆਂ। ਕੈਨੀ ਬਹੁਤ ਸੋਹਣੀ ਮੈਨੂੰ ਤਾਂ ਲੱਗੀ। ਫੋਰਚੂਨਰ ਹੈਗੀ ਹੈ ਜੇ ਬਾਹਰ ਹੈਗੀ 395 ਰੁਪਏ ਦੀ ਤੇ 297 ਰੁਪਏ ਦਾ ਇੱਥੇ ਆ। ਇਹ ਹੈਗਾ 1.74 ਕਿਲੋ ਸਨਡਰੋਪ। ਇਹ ਕਿਹੜਾ ਆ? ਰਿਫਾਈਨਡ ਆਇਲ ਵਾ, ਰਿਫਾਈਨਡ। ਇਹ ਵੀ ਤੁਹਾਨੂੰ ਮਿਲ ਜੂਗਾ ਜੇ, ਇਹ ਤੁਹਾਨੂੰ 609 ਰੁਪਏ ਦੀ ਮਿਲ ਜੂਗੀ। ਆਹ ਸਨਡਰੋਪ ਦੀ ਕੈਨੀ, ਇਹ ਸਨਡਰੋਪ ਦੀ 3 ਲੀਟਰ ਦੀ ਕੈਨੀ ਤੁਹਾਨੂੰ 609 ਰੁਪਏ ਦੀ ਲੱਗੀ ਹੋਈ ਆ। ਜੀ, ਬਾਕੀ ਜ਼ਰੂਰ ਦੱਸਿਓ ਸਾਡੀ ਵੀਡੀਓ ਕਿੱਦਾਂ ਲੱਗਦੀਆਂ ਆ ਤੇ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਤੇ ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗਦੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।